ਉਹ ਜਿਹੜਾ ਡਰਾਈਵ ਅਗੇ ਟਰੱਕ ਜਿਹੜੀ ਚੱਲੀ ਨੀਚੇ ਕਰ ਲੋ ਯਾਰ ਉਹਦੀ ਜਿਹੜੀ ਮੁਹਿੰਮ ਹੈ ਉਹਨੂੰ ਅੱਗੇ ਵਧਾਉਂਦੇ ਹੋਏ ਜਿਹੜੇ ਵੀ ਟਰੱਕ ਮਗਲਰ ਹੈਗੇ ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀ ਬਣਾਈ ਹੈਗੀ ਹੈ ਵਿਦ ਦਾ ਹੈਲਪ ਆਫ ਸਿਵਲ ਐਡਮਿਨਿਸਟ੍ਰੇਸ਼ਨ ਜਿਹੜਾ ਇਲੀਗਲ ਪ੍ਰਾਪਰਟੀ ਹੈ ਉਹਨੂੰ ਡੈਮੋਲਿਸ਼ ਕਰਾਇਆ ਜਾ ਰਿਹਾ ਜਿਹੜਾ ਟਰੱਕ ਮਨੀ ਤੋਂ ਬਣੀ ਹੋਈ ਹੈ ਇਲੀਗਲ ਤਰੀਕੇ ਨਾਲ ਬਣੀ ਹੈ ਸੀਪੀ ਸਾਹਿਬ 12 ਘੰਟੇ ਤੇ ਦੂਜੀ ਕਾਰਵਾਈ ਜੋ ਇਹ ਦੇਖਣ ਨੂੰ ਮਿਲੀ ਹੈ ਕੱਲ ਵੀ ਜੋ ਕੀ ਇੱਕ ਕਾਰਵਾਈ ਕੀਤੀ ਗਈ ਹੈ ਆਉਣੇ ਵਾਲੇ ਟਾਈਮ 'ਚ ਤੁਹਾਨੂੰ ਬਹੁਤ ਸੀ ਇਹੋ ਜਿਹੀਆਂ ਅਪੀਲਾਂ ਮਿਲਣਗੀਆਂ ਜਿਹੜੇ ਵੀ ਬੰਦੇ ਇਨਵੋਲਡ ਹੈਗੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਡਰਗ ਮਨੀ ਦੇ ਨਾਲ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਇਹ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ ਕੀਕਾ ਬਾਕੀ ਡਿਟੇਲ ਐਫਆਈਆ ਤੁਹਾਨੂੰ ਬਰੀਫਿੰਗ ਵਿੱਚ ਅਸੀਂ ਦੇ ਦਾਂਗੇ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ ਇਹ ਜਿਹੜੀ ਪ੍ਰੋਪਰਟੀ ਸੀਗੀ ਟਰੱਕ ਮੰਲੀ ਤੋਂ ਬਣੀ ਹੋਈ ਸੀਗੀ ਉਸ ਤੋਂ ਬਾਅਦ ਇਸ ਤੋਂ ਇਲਾਵਾ ਵੀ ਅਸੀਂ 78 ਬੰਦੇ ਜਿਹੜੇ ਹੈਗੇ ਆ ਉਹ ਆਇਡੈਂਟੀਫਾਈ ਕੀਤੇ ਹੈਗੇ 78 ਬੰਦੇ ਹੋਰ ਆਇਡੈਂਟੀਫਾਈ ਕੀਤੇ ਹਨ ਉਹਨਾਂ ਦੀ 78 ਪ੍ਰੋਪਰਟੀ ਹੋਰ ਆਇਡੈਂਟੀਫਾਈ ਕਰੀ ਹੈ ਮੀਨ ਦਾ ਟਾਈਮ ਅਸੀਂ 1 ਬਾਈ 1 ਕਰਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਅਸੀਂ ਚਿੱਠੀ ਲਿਖੀ ਹੈ ਉਹਦਾ ਰਿਪਲਾਈ ਆ ਜੂਗਾ ਜਿਹੜੇ ਵੀ ਜਿੱਥੇ ਵੀ ਇਲੀਗਲ ਇਨਸਟਰਕਸ਼ਨ ਹੋਈ ਹੈ ਜਾਂ ਜਿਹੜੀ ਡਰਗ ਮਨੀ ਦੇ ਨਾਲ ਜਿਹੜੀ ਪ੍ਰੋਪਰਟੀ ਬਣੀ ਹੈ ਉਹਨਾਂ ਦੇ ਸਾਰਿਆਂ ਦਾ ਇਹੀ ਹਸਲ ਹੋਣਾ ਚਾਹੀਦਾ ਹੈ ਕਿ ਤੋਂ ਕਾਰਵਾਈ ਹੋਈ ਉਸ ਮੁਜਰਮ ਬਾਰੇ ਵੀ ਜਾਣਕਾਰੀ ਦੇ ਦਿਓ ਜੋ ਉਹਨਾਂ ਦੇ ਖਿਲਾਫ ਪੂਰੀ ਫੈਮਿਲੀ ਦੇ ਖਿਲਾਫ ਪਿਛਲੇ 12-15 ਸਾਲਾਂ ਚ 12 ਤੋਂ 15 ਐਫਆਈਆ ਰਜਿਸਟਰਡ ਹੈਗੀਆਂ ਉਹਨਾਂ ਦੇ ਫਾਦਰ ਦੇ ਖਿਲਾਫ ਵੀ ਉਹਨਾਂ ਦੀ ਜਿਹੜੀ ਲੇਡੀਜ਼ ਉਹਨਾਂ ਦੇ ਖਿਲਾਫ ਐਫਆਈਆ ਰਜਿਸਟਰਡ ਹੈਗੀਆਂ ਐਂਡ ਉਹਨਾਂ ਨੇ ਵੀ ਇਹੀ ਇਸੇ ਤਰੀਕੇ ਨਾਲ ਪ੍ਰੋਪਰਟੀ ਬਣਾਈ ਸੀਗੀ ਉਹ ਵੀ ਅਸੀਂ ਕੱਲ ਡਰਾਈਵ ਚਲਾਈ ਸੀ ਤੇ ਆਉਣੇ ਵਾਲੇ ਟਾਈਮ ਐ ਤੁਹਾਨੂੰ ਬਹੁਤ ਹੀ ਵਧੀਆ ਡਰਾਈਵ ਮੈਂ ਕਹਿੰਦਾ ਲੁਧਿਆਣਾ ਨਹੀਂ ਪੂਰੇ ਪੰਜਾਬ ਚ ਮਿਲਣਗੇ ਚਾਹੇ ਸਰ ਜਿਹੜੀ ਜਿਹੜਾ ਪ੍ਰੋਸੀਜਰ ਰਹਿੰਦਾ ਹੈ ਕਿਉਂਕਿ ਹੱਲੇ ਤਾਂ ਥੱਲੇ ਕੋਈ ਨਹੀਂ ਰਹਿ ਰਹੇ ਲੇਕਿਨ ਨਹੀਂ ਜਿਹੜਾ ਹੈਗਾ ਜਿਹੜਾ ਅਸੀਂ ਜਿੰਨੇ ਵੀ ਅੱਜ ਪਰ ਜੋ ਜਿਹੜਾ ਹੈਗਾ ਰੂਲ ਫੋਲੋ ਕੀਤਾ ਹੈਗਾ ਵਿਦ ਅ ਹੈਲਪ ਆਫ ਸਿਵਲ ਐਡਮਿਨਿਸਟ੍ਰੇਸ਼ਨ ਉਹ ਸਾਰੀ ਅਸੀਂ ਪ੍ਰੋਸੀਜਰ ਫੋਲੋ ਕਰਕੇ ਸਾਰਾ ਕੁਝ ਕੀਤਾ ਹੈ ਸਰ ਕੀ ਚੇਤਾਵਨੀ ਕੀ ਰਹੇਗੀ ਮੈਨੂੰ ਚੇਤਾਵਨੀ ਬਿਲਕੁਲ ਸਖਤ ਸਰਕਾਰ ਦੀ ਤਰਫ ਤੋਂ ਵੀ ਇਹ ਹੈ ਕਿ ਜਿਹੜੇ ਵੀ ਕੋਈ ਬੰਦੇ ਇਸ ਦੰਦੇ ਚ ਇਨਵੋਲਡ ਹੈਗੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਹੁਣ ਇਹ ਨਹੀਂ ਹੈਗਾ ਕਿ ਸਿਰਫ ਐਫ ਆਈ ਆਰ ਰਜਿਸਟਰ ਕਰਤੀ ਤੁਸੀਂ ਅੰਦਰ ਚਲੇਗੇ ਫੇਰ ਬਾਹਰ ਆਗੇ ਤੁਸੀਂ ਇਸੇ ਕੰਮ ਜੋ ਜਿਹੜਾ ਵੀ ਤੁਸੀਂ ਪ੍ਰੋਪਰਟੀ ਬਣਾਈ ਹੈ ਵਹੀਕਲ ਹੈ ਉਹ ਜਬਤ ਵੀ ਕੀਤਾ ਜਾਊਗਾ ਤੇ ਉਹਨੂੰ ਡਿਮੋਲਿਸ਼ ਵੀ ਕੀਤਾ ਜਾਏਗਾ ਥੈਂਕ ਯੂ ਸੋ ਮਚ ਸੀਪੀ ਸਾਹਿਬ ਤੁਸੀਂ ਬਹੁਤ ਬਲਕ ਹਾਂਜੀ ਸਵਾਲ ਹੈ ਪਰ ਹੋਰ ਵੀ ਕਾਰਵਾਈ ਹੋ ਚੱਗੀ ਇਸ ਤੋਂ ਇਲਾਵਾ ਹੋਣੀ ਨਹੀਂ ਇਹ ਮੈਂ ਵਹੀ ਕਹ ਰਿਹਾ ਨਾ ਅਸੀਂ ਹਜੇ ਤੱਕ ਟੋਟਲ 78 ਜਿਹੜੇ ਆਗੇ ਉਹ ਆਇਡੈਂਟੀਫਾਈ ਕੀਤੇ ਵਨ ਬਾਈ ਵਨ ਕਰਕੇ ਐਸ ਪਰ ਪ੍ਰੋਸੀਜਰ ਸਾਰਾ ਅਸੀਂ ਐਡਪਟ ਕਰਕੇ ਅਸੀਂ ਸਾਰੇ ਲੁਧਿਆਣੇ ਦੀ ਨਹੀਂ ਸਾਰੇ ਨਹੀਂ ਕੱਲੇ ਕੱਲੇ ਲੁਧਿਆਣੇ ਦੀ ਮੈਂ ਗੱਲ ਕਰਦਾ ਤੇ ਹਜੇ ਤੱਕ ਨਹੀਂ ਨਹੀਂ ਸਾਡਾ ਜਿਹੜਾ ਕਮਿਸ਼ਨਰਡ ਏਰੀਆ ਦੀ ਮੈਂ ਗੱਲ ਕਰ ਸਕਦਾ ਕਮਿਸ਼ਨਰ ਰੇਡੀਆ ਦੇ ਅਸੀਂ 78 ਬੰਦੇ ਇਹੋ ਜੇ ਆਇਡੈਂਟੀਫਾਈ ਕੀਤੇ ਅਸੀਂ ਸਾਰਿਆਂ ਦੇ ਸਾਰਿਆਂ ਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਠੀਕ ਹੈ ਸੋ ਤੁਸੀਂ ਸੁਣਿਆ ਕੁਲਦੀਪ ਸਿੰਘ ਚੈਲ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਸਖਤ ਨਿਰਦੇਸ਼ ਨੇ ਪੰਜਾਬ ਸਰਕਾਰ ਵੱਲੋਂ ਕਿ ਕਮਿਸ਼ਨਰ ਪੁਲਿਸ ਉਹਦਾ ਜੋ ਕਾਰਵਾਈ ਕੀਤੀ ਗਈ ਹੈ ਉਸ ਦੇ ਬਾਰੇ ਵਿੱਚ ਸਰ ਥੋੜੀ ਜਾਣਕਾਰੀ ਇਹ ਜਿਹੜੀ ਕਾਰਵਾਈ ਹੈਗੀ ਹੈ ਜਿਹੜੇ ਡਰੰਕਸ ਦੇ ਅਗੇਂਸਟ ਜਿਹੜੀ ਕੈਂਪੇਨਿੰਗ ਚੱਲ ਰਹੀ ਹੈ ਪੂਰੇ ਪੰਜਾਬ 'ਚ ਉਹਦਾ ਇੱਕ ਪਾਰਟ ਹੈਗਾ ਐਂਡ ਜਿਹੜਾ ਤਲਵੰਡੀ ਪਿੰਡ ਹੈਗਾ ਲਾਡੋਵਾਲ ਪੁਲਿਸ ਸਟੇਸ਼ਨ ਮੇ ਉੱਥੇ ਸੋਨੂ ਨਾਮ ਦਾ ਇੱਕ ਬੰਦਾ ਹੈਗਾ ਆ ਉਹ ਉਹ ਉਹਦੀ ਪੂਰੀ ਫੈਮਿਲੀ ਕਾਫੀ ਪਛਲੇ ਕਾਫੀ ਕਈ ਸਾਲਾਂ ਤੋਂ ਡਰਗਸ ਇਨਵੋਲਡ ਹੈਗੀ ਐ ਤੇ ਉਹਨਾਂ ਦੇ ਅਸੀਂ ਕਾਫੀ ਟਾਈਮ ਪਹਿਲਾਂ ਉਹਨਾਂ ਦੀ ਪ੍ਰਾਪਰਟੀ ਵੀ ਫ੍ਰੀਜ਼ ਕਰਾਈ ਸੀ ਜਿਹੜਾ ਕੱਲ ਅਸੀਂ ਪੁਲਿਸ ਨੇ ਜਾਂ ਕਾਰਪੋਰੇਸ਼ਨ ਕਮਿਸ਼ਨਰ ਦੇ ਨਾਲ ਮਿਲ ਕੇ ਸਿਵਲ ਪ੍ਰਸ਼ਾਸਨدار ਨਾਲ ਮਿਲ ਕੇ ਐਕਸ਼ਨ ਲਿਆ ਜਿਨ੍ਹਾਂ ਨੇ ਵੀ ਹੋਰ ਮੈਂ ਇਕੱਲਾ ਮਤਲਬ ਇਹੀ ਅਕਿਊਜ਼ ਨਹੀਂ ਹੈਗਾ ਬਾਕੀਆਂ ਦੇ ਵੀ ਅਸੀਂ ਕਾਫੀ ਪ੍ਰਾਪਰਟੀ ਜਿਹੜੀ ਇਲੀਗਲ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਹੈ ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ ਜਿਹੜੀ ਇਹਨਾਂ ਨੇ ਇੱਕ ਉਥੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀਗੀ ਉਹ ਜਿਹੜੀ ਐਸ ਪਰ ਪ੍ਰੋਸੀਜਰ ਸੀ ਉਥੇ ਡਿਮੋਲਿਸ਼ ਕਰਵਾਈ ਹੈ ਵਿਦ ਦ ਹੈਲਪ ਆਫ ਸਿਵਲ ਪ੍ਰਸ਼ਾਸਨ ਸਰ ਡਰਗ ਅਡਿਕਟ ਜਿਹੜਾ ਹੈ ਅਕਿਊਜ਼ਡ ਹੈ ਸਰ ਜੇਲ 'ਚ ਹੈ ਸਭ ਇਹ ਬਾਹਰ ਹੈ ਤੇ ਇਹ ਵਾਂਟਡ ਹੈਗਾ ਇਹ 도ੜਿਆ ਹੋਇਆ ਹੈ ਕਾਫੀ ਟਾਈਮ ਤੋਂ ਪਿਛਲੇ ਟਾਈਮ ਇਧਰ ਤੇ ਐਫ ਆਈ ਆਰ ਰਜਿਸਟਰ ਹੋਈ ਕਿ ਬਟ ਇਹਦੇ ਫਾਦਰ ਤੇ ਵੀ ਐਫ ਆਈ ਆਰ ਸੀਗੀ ਤੇ ਫੈਮਿਲੀ ਦੇ ਕਾਫੀ ਮੈਂਬਰ ਹੈਗੇ ਉਹਨਾਂ ਦੇ ਸਾਰਿਆਂ ਤੇ ਐਫ ਆਈ ਆਰ ਹੈਗੀ ਹੈ ਇਹ ਹੈਪਚੁਅਲ ਕ੍ਰਾਈਮਨਰ ਹੈਗੇ ਠੀਕ ਥੈਂਕ ਯੂ